ਨੀਤਾ ਉਹ ਫੋਟੋ ਆਉਣ ਲੱਗੇ ਤੁਹਾਡੇ ਗਾਣਾ ਮੇਰਾ ਮੁੰਡਾ ਆਈ ਉਹਨੇ ਕੁੜੀ ਉਧਰ ਸੋਗਾ ਦੀ ਕੁੜੀ ਤਿੰਨਾ ਉਹਦੇ ਨਾਲ ਉਹਨੇ ਜਰਾਨਾ ਲਾਇਆ ਉਹ ਕੁੜੀ ਨੇ ਮਗਰ ਨਾਲ ਜਿਆਨ ਸੇਜ ਦੀਪਸਤੀ ਨਾ ਸਾ ਕਰਦਿਆ ਉਹਦੀ ਨਾਨੀ ਵੀ ਨਸੇ ਦੀ ਕੇ ਵੇਚਦੀ ਸੀ ਅੱਛਾ ਤਿੰਨ ਤਿੰਨ ਸਾਲ ਉਹਦਾ ਰਿਆ ਮੁੰਡਾ ਨਸ਼ਾ ਕਰਦਾ ਰਿਹਾ ਬੜਾ ਹੱਦ ਤੱਕ ਨਸ਼ਾ ਜਾ ਕੇ ਸਿਵਲ ਹੋ ਸਪਾ ਤੇ ਫਰਨਾ ਕੋਸ ਪਿੱਛੇ ਜਾਓ ਨਹੀਂ ਨਸ਼ਾ ਕਰਦਾ ਹੀ ਵੇਚ ਦਿਆ ਹੋਈ ਮੇਰੇ ਦੋ ਮੁੰਡੇ ਦੇ ਇੱਕ ਕੁੜੀ ਪਰਚੇ ਕਿੰਨੇ ਦਰਜ ਮੇਰੇ ਮੁੰਡੇ ਦੇ ਭਲਾ ਨਹੀਂ ਦੋ ਵਾ ਇੱਕ ਤਿੰਨ ਨਾਲ ਅੰਨਾਂ ਨੂੰ ਬੋਲ ਪਰਚੇ ਕਿੰਨੇ ਨੇ ਹਾਂ ਕਿੰਨੇ ਪਰਚੇ ਦਰਜ ਤਿੰਨ ਨਾਲ ਹੋ ਰਿਹਾ ਮੈਨੂੰ ਅੰਨਾਂ ਨੂੰ ਪਤਾ ਪਰਚੇ ਤਿੰਨ ਨਾਲ ਉਹਨਾਂ ਨੂੰ ਪਤਾ ਓਏ ਗਲਾਂਦੀਆਂ ਓਏ ਸਭ ਕੁਝ ਕਰਦੀਆਂ ਉਹ ਕਰਦੇ ਇੱਕ ਅਜਾ ਮਗਰ ਨਹੀਂ ਕੀ ਇਕ ਅਜਾ ਪਿੱਛੇ ਉਹ ਸਾਲ ਇਹਨੇ ਮੁੰਡਾ ਕੱਟਦਾ ਏ ਉਧਰ ਮੁੰਡਾ ਬੱਲੋ ਵਾਲਿਆਂ ਦਾ ਮਨੀਸ਼ ਉਹਦੇ ਨਾਲ ਇਹਨੇ ਚਰਾਨਾ ਲਾ ਲਿਆ ਦਾ ਉਹ ਮੁੰਡਾ ਵੀ ਜੇਅਰ ਚ ਫਰੋ ਹੋ ਗਿਆ ਦਾ ਪਰਸੋਂ ਦਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮੋਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲॉ ਐਂਡ ਆਰਡਰ اور ਸੁਰੱਖਿਆ ਨੂੰ ਮਧਨਜ਼ਰ ਰੱਖਦੇ ਹੋਏ ਅਸੀਂ ਇੱਥੇ کافی ਤਦਾਦ ਦੇ ਵਿੱਚ ਜਿਹੜੀ ਨਫਰੀਤ ਤਾਇਨਾਤ ਕੀਤੀ ਹੈ ਸੋ दैट ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱੱਚਾ ਹੈ ਇਹਦੇ ਬਰਕਰਾਰ ਚਾਰ ਮੁਕਦਮੇ ਦਰਜ ਹੋ ਗਏ ਨੇ ਜਿਹੜਾ ਜੀਵਨ ਕੁਮਾਰ ਸਨਫ ਗੁਲਸ਼ਨ ਇਹਦੇ ਬਰ ਖਲਾਬੀ ਐਨਡੀਪੀਸ ਦੇ ਤਿੰਨ ਮੁਕਦਮੇ ਦਰਜ ਹੋ ਗਏ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾ ਖੜੀਆ ਹੈਗੀਆਂ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇ ਨਹੀਂ ਪਾਉਗੀ ਇਨਕ੍ਰੋਚਮੈਂਟ ਸਭ ਨਜਾਇਜ਼ ਕਬਜ਼ਾ ਹੋ ਗਿਆ ਜੁਤ ਨਸ਼ਿਆਂ ਵਿਰੁੱਧ ਆਇਆ ਕਿ ਨਜਾਇਜ਼ ਕਬਜ਼ੇ ਹਟਾਈ ਜਾ ਰਹੇ ਸਨ ਇਹਦੇ ਵਿੱਚ ਫੰਡamentals ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰ ਸਾਈਡ ਹੋ ਗਏ ਇਨਾਂ ਦੇ ਨਸ਼ਿਆਂ ਦੇ ਰਾਹੀ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਹੈ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ ਕੀ ਸਮਝੀਏ ਧੇਰਾ ਇਹਦਰ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉਤੇ ਕੰਮ ਕਰ ਰਹੀ ਹੈ ਤਾ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਚ ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟਦੀ ਅੱਗੇ ਹੋਰ ਵੀ ਇਸ ਤੇ ਕਿਹੜੀ ਕਾਰਵਾਈ ਚੱਲ ਰਹੀ ਹੈ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਸਿਕ ਬਟਾਲਾ ਨੇ ਆਈਡੈਂਟੀਫਾਈ ਕਰ ਲਿਆ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਕੁਝ ਜਿੰਨਾਂ ਨਾਲ ਜਿਲ੍ਹੇ ਦੇ ਘਟ ਆਏ ਜਾ ਰਹੇ ਆ ਇਨਦੇ ਜਿਹੜੇ ਪੇਰੈਂਟਸ ਨੇ ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਦਾ ਜਦਕਿ ਕੁਝ ਕੁਝ ਘਮਿੰਦੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਦੇ ਨਜਾਇਜ਼ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰਾਪਰਟੀਆਂ ਹੈਗੀ ਆ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਇਨਕ੍ਰੋਚਮੈਂਟ ਐਂਟੀ ਇਨਕ੍ਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ